ਇਹੀ ਕਹਿਣਾ ਚਾਹਾਂਗੇ ਵੀ ਮੇਲੇ ਲੱਗਦੇ ਰਹਿਣੇ ਚਾਹੀਦੇ ਆ ਤੇ ਖਾਸ ਕਰਕੇ ਧੀਆਂ ਦਾ ਲੋਹੜੀ ਮੇਲਾ ਅੱਜ ਤੋਂ 29 ਸਾਲ ਪਹਿਲਾਂ ਸ਼ੁਰੂ ਕੀਤਾ ਸੀ ਬਾਬਾ ਜੀ ਨੇ। ਤੇ ਉਦੋਂ ਧੀਆਂ ਦਾ ਮਤਲਬ ਭਰੂਣ ਹੱਤਿਆ ਦਾ ਬਹੁਤ ਸੀਗਾ ਤੇ ਧੀਆਂ ਦੀ ਕੋਈ ਲੋਹੜੀ ਨਹੀਂ ਮਨਾਉਂਦਾ ਸੀਗਾ। ਹੁਣ ਤਾਂ ਬਹੁਤ ਜਗ੍ਹਾ ਜਾਗਰਤੀ ਆ ਗਈ ਲੋਕਾਂ 'ਚ, ਹੁਣ ਤਾਂ ਧੀਆਂ ਨੂੰ ਵੀ ਬਰਾਬਰ ਦੀਆਂ ਲੋਹੜੀਆਂ ਮਨਾ ਰਹੇ ਆ ਤੇ ਸੈਲੀਬ੍ਰੇਸ਼ਨ ਹੋ ਰਿਹਾ। ਕਾਰਡ ਵੀ ਆਇਆ ਹੋਇਆ ਮੈਨੂੰ ਧੀਆਂ ਦੀ ਲੋਹੜੀ ਦਾ ਘਰੇ ਵੀ, ਮਤਲਬ ਸਭ ਚੱਲਦਾ ਜੀ, ਹੁਣ ਬੱਚਿਆਂ ਦੇ ਬਰਾਬਰ ਹੀ ਸਮਝਿਆ ਜਾਂਦਾ।
ਲੱਗਦਾ ਵੱਡਾ ਬਦਲਾਅ ਜਿਹੜਾ ਇਹ ਜਿਹੜਾ ਪ੍ਰੋਗਰਾਮ ਲਗਾਤਾਰ ਪਿਛਲੇ 30 ਸਾਲਾਂ ਤੋਂ ਕਰਾਇਆ ਜਾ ਰਿਹਾ, ਲੋਕਾਂ ਦੀ ਸੋਚ ਬਹੁਤ ਬਦਲੀ ਹੈ ਹੁਣ।
ਸੋਚ ਤਾਂ ਕਾਫੀ ਮੀਡੀਆ ਨੇ ਚੇਂਜ ਕਰਤੀ ਜੀ। ਮੀਡੀਆ ਤੇ ਹੁਣ ਕੋਈ ਜੇ ਬੱਚੀ ਦੀ ਭਰੂਣ ਹੱਤਿਆ ਕਰਦਾ ਤਾਂ ਪਤਾ ਲੱਗ ਜੇ ਤਾਂ ਉਹਨੂੰ ਸਿੱਧਾ ਹੀ ਪਰਚਾ ਹੁੰਦਾ ਜੀ ਉਹਤੇ।
ਬਾਬਾ ਜੀ ਕਹਿੰਦੇ ਜਦੋਂ ਪਹਿਲਾ ਪ੍ਰੋਗਰਾਮ ਕਰਾਇਆ ਸੀ ਉਦੋਂ 30 ਬੱਚਿਆਂ ਨੂੰ ਸਨਮਾਨਿਤ ਕੀਤਾ ਸੀ, ਅੱਜ ਇਹ ਗਿਣਤੀ 100 ਤੋਂ ਵੀ ਅੱਗੇ ਪਹੁੰਚ
ਹੁਣ 125 ਬੱਚੇ ਨੂੰ ਅੱਜ ਸਨਮਾਨਿਤ ਕੀਤਾ ਤੇ ਹਜੇ ਹੋਰ ਬੱਚੇ ਜਿਹੜੇ ਵੈਸੇ ਹੀ ਆ ਗਏ ਬਗੈਰ ਜਿਨ੍ਹਾਂ ਨੂੰ ਪਤਾ ਨਹੀਂ ਸੀ, ਕਿਉਂਕਿ ਅਸੀਂ ਪਹਿਲਾਂ ਟੋਕਨ ਇਸ਼ੂ ਕਰਦੇ ਹਾਂ। ਟੋਕਨ ਵਾਲੇ ਬੱਚਿਆਂ ਦਾ ਅਸੀਂ ਸਾਰੀ ਸ਼ਗਨ ਦਾ ਅਰੇਂਜਮੈਂਟ ਕਰਦੇ ਹਾਂ। ਹੁਣ ਕਈ ਬੱਚੇ ਇਹੋ ਜਿਹੇ ਆ ਗਏ, ਫਿਰ ਉਹਨਾਂ ਨੂੰ ਕਿਸੇ ਨੂੰ ਕੁਛ, ਕਿਸੇ ਨੂੰ ਕੁਛ ਦੇ ਕੇ ਫਿਰ ਉਵੇਂ ਉਹਨਾਂ ਨੂੰ ਜ਼ਿਆਦੇ ਆ ਜਾਂਦੇ ਮੌਕੇ ਤੇ।
ਲੱਗਦਾ ਪ੍ਰੋਗਰਾਮ ਇਹ ਲਗਾਤਾਰ ਜਿਹੜਾ ਚੰਗਾ ਉਪਰਾਲਾ ਕੀਤਾ ਗਿਆ, ਲਗਾਤਾਰ ਜਾਰੀ ਰਹੂਗਾ।
ਅੱਜ ਤੋਂ 30 ਸਾਲ ਪਹਿਲਾਂ ਜਦੋਂ ਸ਼ੁਰੂ ਕੀਤਾ ਸੀ, 1 ਲੱਖ ਬੰਦੇ ਦਾ ਇਕੱਠ ਸੀਗਾ। ਉਦੋਂ ਮੇਲੇ ਬਹੁਤ ਘੱਟ ਲੱਗਦੇ ਸੀ ਤੇ ਜਗਦੇਵ ਸਿੰਘ ਜੱਸੋਵਾਲ ਜੀ ਨੇ ਬਾਬਾ ਜੀ ਨੂੰ ਕਿਹਾ ਵੀ ਇਹ ਮੇਲਾ ਲਾਉਣੇ ਚਾਹੀਦੇ ਆ ਧੀਆਂ ਦੇ, ਤੇ ਉਸ ਵੇਲੇ ਦਾ ਸ਼ੁਰੂ ਕੀਤਾ। ਬਾਬਾ ਜੀ 30 ਸਾਲ ਦੇ ਲੱਗੇ ਹੋਏ ਆ, ਅਸੀਂ ਤਾਂ ਹੁਣੇ 5 ਕੁ ਸਾਲ ਦੇ ਨਾਲ ਜੁੜੇ ਆ ਜੀ ਇਹਨਾਂ ਦੇ।
ਗੱਲ ਹੈ ਵੀ ਅੱਜ ਬੜਾ ਆਨੰਦਮਈ ਮੇਲਾ ਕਾਫੀ ਨਿਬੜ ਗਿਆ ਤੇ ਚੱਲ ਵੀ ਰਿਹਾ ਤੇ ਇਹ ਬੇਟੀਆਂ ਦਾ, ਬੱਚੀਆਂ ਦਾ, ਧੀਆਂ ਦਾ, ਨੰਨ੍ਹੀਆਂ ਕੰਜਕਾਂ ਦਾ ਪੂਜਨ ਤੇ ਇਹ ਅਸੀਂ ਮੇਲਾ ਮਨਾ ਰਹੇ ਹਾਂ 125 ਬੇਟੀਆਂ ਦੇ ਨਾਲ ਤੇ ਬੜਾ ਆਨੰਦਮਈ ਲੱਗ ਰਿਹਾ, ਬੜਾ ਅੱਛਾ ਲੱਗ ਰਿਹਾ। ਤੇ ਇਹ ਚੀਜ਼ਾਂ ਮੈਂ ਸਮਝਦਾ ਬੜੀ ਵੱਡੀ ਗੱਲ ਹੈ ਕਿ ਅੱਜ ਇਹ ਮੇਲੇ ਦੇ ਵਿੱਚ ਬੜੀਆਂ ਮਾਨਯੋਗ ਸ਼ਖਸੀਅਤਾਂ ਪਹੁੰਚੀਆਂ ਨੇ, ਕੈਨੇਡਾ ਤੋਂ, ਅਮਰੀਕਾ ਤੋਂ ਦਰਸ਼ਕ ਆਏ ਨੇ, ਤੁਸੀਂ ਇਹ ਦੇਖੋ। ਤੇ ਮੈਂ ਸਮਝਦਾ ਇਹ ਗੱਲਾਂ ਜਿਹੜੀਆਂ ਸਮਾਜਿਕ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੀਆਂ ਨੇ, ਰਿਸ਼ਤਿਆਂ ਦੀਆਂ ਤੰਦਾਂ ਨੂੰ ਮਜ਼ਬੂਤ ਕਰਦੀਆਂ ਨੇ, ਕਿਉਂਕਿ ਅਸੀਂ ਜੇ ਦੇਖਿਆ ਜਾਵੇ ਤਾਂ ਮੈਨੂੰ ਕਿਹੜਾ ਕੋਈ ਆਰਡਰ ਹੈ ਕਿਸੇ ਦਾ, ਪਰ ਇਹ ਅੰਦਰ ਜਿਹੜੀ ਮੇਰੀ ਸੋਚ ਦੇ ਨਾਲ ਉਹ ਲੋਕ ਜੁੜੇ ਨੇ ਜਿਨ੍ਹਾਂ ਦੇ ਅੰਦਰ ਇਹ ਸੋਚ ਦਾ ਦੀਵਾ ਜਗਦਾ ਹੈ ਕਿ ਸਾਡਾ ਵੀ ਫਰਜ਼ ਬਣਦਾ ਕੁਛ ਇਸ ਮੇਲੇ ਲਈ, ਅਸੀਂ ਵੀ ਧੀਆਂ ਦੇ ਲੋਹੜੀ ਮੇਲੇ 'ਚ ਹਿੱਸਾ ਪਾਈਏ। ਮੈਨੂੰ ਪਤਾ ਹੈ ਕਿੰਨੇ ਲੋਕ ਆ ਕੇ ਮੈਨੂੰ ਮਠਿਆਈ ਦੇ ਡੱਬੇ ਦਿੰਦੇ ਨੇ ਕਿ ਮੇਰੇ ਬੇਟੀ ਹੋਈ ਹੈ। ਤੇ ਇਹ ਜਿਹੜੀ ਸਾਂਝ ਆ, ਇਹ ਰਿਸ਼ਤਿਆਂ ਦੀਆਂ ਜਿਹੜੀਆਂ ਇਹ ਮੈਂ ਸਮਝਦਾ ਤੰਦਾਂ ਨੇ, ਇਹਦਾ ਇੱਕ ਵੱਖਰਾ ਆਨੰਦ ਹੈ, ਵੱਖਰੀ ਖੁਸ਼ੀ।
ਬਾਬਾ ਜੀ, ਜਦੋਂ ਪਹਿਲਾਂ ਮੇਲਾ ਲਾਇਆ ਸੀ ਕਿੰਨੀਆਂ ਬੱਚੀਆਂ ਸੀ, ਹੁਣ ਕਿੰਨੀਆਂ ਹੋ ਗਈਆਂ ਜੀ?
ਪਹਿਲਾਂ 31 ਬੱਚੀਆਂ ਤੋਂ ਸ਼ੁਰੂ ਕੀਤਾ ਸੀ, ਹੁਣ 125। ਮੈਂ ਤਾਂ ਐਤਕੀਂ ਵੀ ਚਾਹੁੰਦਾ ਸੀ 150, ਪਰ ਇੱਥੇ ਕਈ ਐਸੇ ਬੰਦੇ ਨੇ ਮੈਂ ਹੁਣ ਸੱਚੀ ਜਿਹੀ ਗੱਲ ਕਹਿ ਦਿੰਦਾ, ਕਈ ਫੋਨ ਚੱਕਣੋਂ ਹਟ ਜਾਂਦੇ ਨੇ, ਕਈ ਕਹਿ ਦਿੰਦੇ ਆ ਵੀ ਸਾਨੂੰ ਤੁਹਾਡਾ ਫੋਨ ਨਹੀਂ ਆਇਆ, ਅਸੀਂ ਸੇਵਾ ਦੇਣੀ ਆ। ਤੇ ਪਰ ਇਹਦੇ ਵਿੱਚ ਬਾਹਲੀਆਂ ਗੀਝਿਆਂ ਨੂੰ ਗੱਠਾਂ ਦੇਣ ਵਾਲੇ ਬਸ ਗਾਹਾਂ ਵੀ ਗੱਠ ਹੀ ਮਿਲਦੀ ਆ ਤੇ ਥੋੜ੍ਹਾ ਜਿਹਾ ਖੁੱਲ੍ਹਣਾ ਚਾਹੀਦਾ। ਤੇ ਮੈਂ ਸਮਝਦਾ, ਸਾਨੂੰ ਪਤਾ ਮੇਲਾ ਲਾਉਣਾ ਬਹੁਤ ਔਖਾ ਹੈ, ਮੇਲਿਆਂ ਤੇ ਖਰਚੇ, ਮੇਲਿਆਂ ਤੇ ਲੋਕਾਂ ਨੂੰ ਜੋੜਨਾ ਬੜਾ ਔਖਾ ਲੱਗਦਾ ਹੈ।
ਕਈ ਵੱਡੀਆਂ ਸ਼ਖਸੀਅਤਾਂ ਆਈਆਂ।
ਹਾਂ, ਬੜੀਆਂ ਸਭ ਜਿਨ੍ਹਾਂ ਨੂੰ ਸੱਦ ਰਹੇ ਹਾਂ, ਮੈਂ ਤੁਹਾਨੂੰ ਦੱਸਦਾ ਵੀ ਕੈਨੇਡਾ ਤੋਂ, ਅਮਰੀਕਾ ਤੋਂ ਜਿਹੜੇ ਲੋਕ ਆਏ ਨੇ, ਉਹਨਾਂ ਦਾ ਧੰਨਵਾਦ। ਤੁਸੀਂ ਦੇਖਿਆ ਹਰਿਆਣੇ ਤੋਂ ਆਏ ਨੇ ਤੇ ਇੱਥੇ ਰਾਜਸਥਾਨ ਤੋਂ ਆਏ ਨੇ, ਇੱਥੇ ਐਂ ਦੂਰੋਂ ਦੂਰੋਂ ਆਉਣਾ, ਉਹਦੇ ਨਾਲ ਅੱਛਾ ਲੱਗਦਾ ਕਿ ਹਿਮਾਚਲ ਤੋਂ ਆਏ ਨੇ ਅਮਰਾਵ ਸਿੰਘ। ਤੇ ਐਂ ਜਿਹੜਾ ਇਸ ਤਰ੍ਹਾਂ ਦਾ ਮੇਲੇ ਦਾ ਆਨੰਦ ਹੈ, ਉਹ ਇੱਕ ਵੱਖਰਾ ਆਨੰਦ।
ਕਿੰਨੀ ਖੁਸ਼ੀ ਹੁੰਦੀ ਸਰ ਜਦੋਂ ਲੋਕਾਂ ਦੀ ਸੋਚ ਬਦਲੀ ਹੈ ਬੇਟੀਆਂ ਦੇ, ਜਦੋਂ ਤੁਸੀਂ
ਬੜਾ ਵੱਡੀ ਚੇਂਜ ਆਈ ਹੈ। ਤੁਸੀਂ ਇਹ ਦੇਖੋ, ਕੋਈ ਸਮਾਂ ਸੀ ਜਦ ਬੇਟੀ ਨੂੰ ਕੁੱਖ ਦੇ ਵਿੱਚ ਮਾਰ ਦਿੱਤਾ ਜਾਂਦਾ ਸੀ, ਬੇਟੀ ਨੂੰ ਪਹਿਲਾਂ ਜਨਮ ਤੇ ਹੀ ਮਾਰ ਦਿੱਤਾ ਜਾਂਦਾ ਸੀ, ਉਹਦੇ ਮੂੰਹ ਨੂੰ ਗੁੜ ਲਾ ਕੇ, ਹੱਥ 'ਚ ਪੂਣੀ ਫੜਾ ਕੇ। ਅੱਜ ਤੋਂ 60 ਸਾਲ ਪਹਿਲਾਂ ਐਸਾ ਸੀ, 50-60 ਸਾਲ ਪਹਿਲਾਂ, ਕਿ ਗੁੜ ਖਾਈਂ ਪੂਣੀ ਕੱਤੀਂ, ਆਪ ਨਾ ਆਈਂ ਵੀਰੇ ਨੂੰ ਘੱਤੀਂ, ਤੇ ਉਹਦਾ ਗਲ ਘੁੱਟ ਕੇ ਬੇੜਾ ਪਾਰ, ਇਹ ਕੁਛ ਕੀਤਾ ਜਾਂਦਾ ਸੀ। ਤੇ ਬੇਟੀਆਂ ਯਾਰ ਅੱਜ ਕਿਸੇ ਵੀ ਫੀਲਡ 'ਚ ਘੱਟ ਨਹੀਂ ਹੈ, ਬੇਟੀਆਂ ਦਾ ਬੜਾ ਵੱਡਾ ਸਨਮਾਨ ਹੈ। ਤੇ ਇੰਦਰਾ ਗਾਂਧੀ ਵੀ ਬੇਟੀ ਸੀ, ਸੁਖਵੰਸ ਕੌਰ ਭਿੰਡਰ ਵੀ ਬੇਟੀ ਸੀ, ਕਲਪਨਾ ਚਾਵਲਾ ਵੀ ਬੇਟੀ ਸੀ। ਤੇ ਅੱਜ ਅਸੀਂ ਉਹਨਾਂ ਦੇ ਨਾਂ ਤੇ ਅਵਾਰਡ ਵੀ ਦਿੱਤਾ, ਕਲਪਨਾ ਚਾਵਲਾ ਦੇ ਨਾਂ ਤੇ। ਤੇ ਦਾਦੀਆਂ ਤੇ ਨਾਨੀਆਂ ਦਾ ਵੀ ਸਨਮਾਨ ਕੀਤਾ, ਕਿਉਂਕਿ ਦਾਦੀਆਂ ਨਾਨੀਆਂ ਸਾਡੇ ਸਮਾਜ ਦਾ ਸਨਮਾਨਯੋਗ ਅੰਗ ਨੇ, ਉਹਨਾਂ ਦਾ ਜਿੰਨਾ ਵੀ ਸਨਮਾਨ ਕਰੀਏ ਉਨਾ ਹੀ ਥੋੜ੍ਹਾ। ਤੇ ਅੱਜ ਬੜਾ ਅੱਛਾ ਲੱਗਿਆ, ਆਨੰਦਮਈ ਹੈ। ਤੇ ਅਸੀਂ ਤਾਂ ਬੁੱਢੇ ਹੋ ਚੱਲੇ ਹਾਂ, ਪਤਾ ਨਹੀਂ ਅਗਲਾ ਮੇਲਾ ਲੱਗਣਾ ਕਿ ਨਹੀਂ ਲੱਗਣਾ, ਪਰ ਕੋਸ਼ਿਸ਼ ਕਰਦੇ ਹਾਂ ਵਧੀਆ ਤਰੀਕੇ ਨਾਲ।
ਅੱਜ ਮਾਲਵਾ ਸੱਭਿਆਚਾਰਕ ਮੰਚ ਵੱਲੋਂ ਜਿਹੜਾ ਧੀਆਂ ਦਾ ਤਿਉਹਾਰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ, ਜਿਹਦੇ ਵਿੱਚ ਮੇਰੇ ਲਈ ਖੁਸ਼ੀ ਦੀ ਗੱਲ ਹੈ ਕਿ ਇਹਦੀ ਜ਼ਿਆਦਾ ਟੀਮ ਹੈ ਜਿਹੜੀ ਉਹ ਮੇਰੇ ਆਤਮਨਗਰ ਦੀ ਹੈ। ਕ੍ਰਿਸ਼ਨ ਕੁਮਾਰ ਬਾਵਾ ਜੀ, ਸਾਡੇ ਰੇਸ਼ਮ ਸੱਗੂ ਜੀ, ਸਵਰਨ ਕੌਰ ਸੱਗੂ ਮੈਡਮ, ਸੋਨੀਆ ਅਲੱਗ ਜੀ ਤੇ ਮੈਡਮ ਇੰਦਰਜੀਤ ਕੌਰ ਜੀ ਪ੍ਰਿੰਸੀਪਲ, ਇਹ ਸਾਰੇ ਮੇਰੇ ਪਰਿਵਾਰਕ ਮੈਂਬਰ ਨੇ ਤੇ ਹਰ ਸਾਲ ਇਹ ਤਿਉਹਾਰ ਬੜੀ ਸ਼ਰਧਾ ਨਾਲ ਮਨਾਉਂਦੇ ਨੇ। ਇਹ ਇੱਕ ਬਹੁਤ ਵਧੀਆ ਨੇਕ ਅਤੇ ਸਮਾਜ ਨੂੰ ਸੇਧ ਦੇਣ ਵਾਲਾ ਉਪਰਾਲਾ, ਕਿਉਂਕਿ ਧੀਆਂ ਨੂੰ ਲੋਕ ਕੁੱਖਾਂ 'ਚ ਮਾਰਦੇ ਨੇ। ਅਜਿਹੇ ਪ੍ਰੋਗਰਾਮ ਦੇਖ ਕੇ ਜਿਹੜੀਆਂ ਧੀਆਂ ਨੇ ਉਸ ਗੱਲ ਲਈ ਜਿਹੜੀ ਬੱਚੀ ਨੇ ਜਨਮ ਦੇਣਾ ਧੀ ਨੂੰ, ਉਹ ਪ੍ਰੇਰਿਤ ਤੇ ਮੋਟੀਵੇਸ਼ਨ ਲੈ ਕੇ ਜਾਂਦੀਆਂ ਨੇ ਤੇ ਕਈ ਵਾਰੀ ਧੀਆਂ ਅੜਦੀਆਂ ਵੀ ਨੇ ਵੀ ਅਸੀਂ ਧੀ ਨੂੰ ਕੁੱਖ 'ਚ ਨਹੀਂ ਮਾਰਨਾ।
ਸਿੱਧੂ ਸਾਹਿਬ, ਲੱਗਦਾ ਵੀ ਪਹਿਲਾਂ ਦੇ ਨਾਲੋਂ ਜਾਗਰੂਕਤਾ ਆਈ ਹੈ, ਕਿਉਂਕਿ ਮਾਲਵਾ ਸੱਭਿਆਚਾਰ
ਦੇਖੋ, ਜਿਵੇਂ ਕਹਿੰਦੇ ਆ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਵਟਾਉਂਦਾ, ਅੱਜ ਇਸ ਪ੍ਰੋਗਰਾਮ ਤੋਂ ਬਿਨਾਂ ਮੈਂ ਤਿੰਨ ਤਿਉਹਾਰ ਪ੍ਰੋਗਰਾਮ ਹੋਰ ਲਾ ਕੇ ਆਇਆ, ਜਿਹੜੇ ਕਿ ਧੀਆਂ ਦੀ ਲੋਹੜੀ ਮਨਾਉਂਦੇ ਨੇ, ਕਿਉਂਕਿ ਚੰਗੀ ਸੇਧ ਨੂੰ ਜਿਹੜਾ ਹਰੇਕ ਬੰਦਾ ਅਡਾਪਟ ਕਰਦਾ, ਕੋਈ ਵੀ ਸੰਸਥਾ, ਕੋਈ ਵੀ ਜਿਹੜਾ ਬੋਡੀਆਂ ਕੰਮ ਕਰਦੀਆਂ ਨੇ ਸਮਾਜ ਦੇ ਭਲੇ ਵਾਲੀਆਂ, ਉਹ ਇਸ ਗੱਲ ਤੋਂ ਪ੍ਰੇਰਿਤ ਹੋ ਕੇ, ਉਤਸ਼ਾਹਿਤ ਹੋ ਕੇ ਕੰਮ ਕਰਦੇ ਨੇ।
ਪੰਜਾਬ ਸਰਕਾਰ ਜਿਸ ਤਰੀਕੇ ਦੇ ਨਾਲ ਲਗਾਤਾਰ ਮਹਿਲਾਵਾਂ ਦੇ ਹੱਕ 'ਚ ਕੰਮ ਕਰ ਰਹੀ ਹੈ, ਉਹਨੂੰ ਕੀ ਕਹੋਗੇ?
ਦੇਖੋ, ਜਿਹੜੀ ਮਾਂ ਜਾਂ ਧੀ ਹੈ, ਇਹਨੂੰ ਇੱਕ ਬਹੁਤ ਵੱਡੀ ਮਹਾਰਾਜ ਨੇ ਤਾਕਤ ਦਿੱਤੀ ਹੈ। ਔਰਤ ਜਦੋਂ ਠਾਣ ਲਵੇ ਨਾ, ਉਹ ਕਿਸੇ ਵੀ ਕੰਮ ਨੂੰ ਕਰ ਸਕਦੀ ਹੈ। ਔਰਤ ਪਰਬਤ ਨੂੰ ਵੀ ਫਤਿਹ ਕਰ ਸਕਦੀ ਹੈ, ਵੱਡੇ ਵੱਡੇ ਮੁਕਾਮ ਹਾਸਲ ਕਰ ਸਕਦੀ ਹੈ। ਇਸ ਲਈ ਹਲਕਾ ਆਤਮਨਗਰ ਦਾ ਸੇਵਾਦਾਰ ਹੋਣ ਤੇ ਸਮੁੱਚੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਧੀਆਂ ਨੂੰ ਕੁੱਖਾਂ 'ਚ ਨਹੀਂ ਮਾਰਨਾ, ਉਹਨਾਂ ਨੂੰ ਜਨਮ ਲੈਣ ਦਾ, ਵਧਣ ਫੁੱਲਣ ਦਾ ਮੌਕਾ ਦੇਈਏ। ਅੱਗੇ ਚੱਲ ਕੇ ਤੁਹਾਡਾ ਨਾਂ ਜੇ ਰੋਸ਼ਨ ਨਾ ਕਰਨ ਤਾਂ ਮੈਨੂੰ ਫੜ ਲਿਓ।